ਸਤਨਾਮ ਵਾਹਿਗੁਰੂ, ਸਤਨਾਮ, ਸਤਨਾਮ ਵਾਹਿਗੁਰੂ, ਸਤਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ 374। ਸਤਿਗੁਰਾਂ ਦੀ ਕਿਰਪਾ ਸਦਕਾ ਇਹ ਲੜੀਵਾਰ ਸ਼ਬਦ ਵਿਚਾਰ ਤੇ ਸੰਗਤਾਂ ਦੀਆਂ ਅਸੀਸਾਂ ਸਦਕਾ ਬਖਸ਼ਿਸ਼ ਹੁੰਦੀ। ਗੁਰੂ ਨੇ ਕਿਰਪਾ ਕੀਤੀ, ਅੰਮ੍ਰਿਤ ਵੇਲਾ ਬਖਸ਼ਿਆ। ਆਓ ਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੀਓ, ਇਹ ਅਕਥ ਕਥਾ ਤੁਸੀਂ ਆਪ ਕਿਰਪਾ ਕਰਕੇ ਕਰਵਾ ਲਵੋ ਜੀ। ਆਸਾ ਮਹੱਲਾ ਪੰਜਵਾਂ, ਇੱਕ ਤੁਕੇ ਚੌਪਦੇ। ਇੱਕ ਘੜੀ ਦਿਨਸ ਮੋ ਕੋ ਬਹੁਤ ਦਿਹਾਰੇ, ਮਨ ਨਾ ਰਹੈ ਕੈਸੇ ਮਿਲੋ ਪਿਆਰੇ। ਇੱਕ ਪਲ ਦਿਨਸ ਮੋ ਕੋ ਕਬਹੂ ਨਾ ਬਿਹਾਵੈ, ਦਰਸ਼ਨ ਕੀ ਮਨ ਆਸ ਘਨੇਰੀ, ਕੋਈ ਐਸਾ ਸੰਤ ਮੋ ਕੋ ਪਿਰੈ ਮਿਲਾਵੈ। ਰਹਾਉ। ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਦਾ ਇਹ ਸ਼ਬਦ ਆਸਾ ਰਾਗ ਵਿੱਚ ਇੱਕ ਤੁਕੇ ਚਾਰ ਪਦਾਂ ਦਾ ਸ਼ਬਦ ਹੈ। ਮਹਾਰਾਜ ਜਗਿਆਸੂ ਦੀ ਸਫ਼ਰ ਦੀ ਆਰੰਭਤਾ ਕਰਦੇ ਨੇ, ਕਿਉਂਕਿ ਜਦ ਤੱਕ ਅੰਦਰ ਬਿਰਹਾ ਨਹੀਂ ਹੈ, ਜਦ ਤੱਕ ਡਿਮਾਂਡ ਨਹੀਂ ਹੈ, ਜਦ ਤੱਕ ਲੋੜ ਨਹੀਂ ਹੈ, ਇਹ ਮਨ ਨਹੀਂ ਤੁਰਦਾ ਜੀ। ਜੇ ਪਿਆਸ ਹੀ ਨਹੀਂ, ਪਾਣੀ ਕੀ ਕਰਨਾ ਹੈ? ਜਦ ਤੱਕ ਸਾਨੂੰ ਉਸ ਪਿਆਰੇ ਦੇ ਦਰਸ਼ਨਾਂ ਦੀ ਨਹੀਂ, ਆਸ ਨਹੀਂ ਹੈ, ਮਨ ਵਿੱਚ ਬੈਰਾਗ ਕਿਸ ਤਰ੍ਹਾਂ ਉਪਜੇਗਾ? ਮਹਾਰਾਜ ਕਹਿੰਦੇ, ਮਨ ਬੈਰਾਗ ਭਇਆ, ਦਰਸ਼ਨ ਦੇਖਣੇ ਕਾ ਚਾਉ। ਚਾਅ ਉਦੋਂ ਪੈਦਾ ਹੁੰਦਾ ਹੈ ਜਦੋਂ ਸਾਡੇ ਮਨ ਅੰਦਰ ਜਗਿਆਸਾ ਪੈਦਾ ਹੁੰਦੀ ਹੈ। ਜਦ ਸਾਡੇ ਮਨ ਅੰਦਰ ਜਗਿਆਸਾ ਹੀ ਨਹੀਂ, ਸਿਰਫ ਵਿਖਾਵਾ ਹੈ, ਤਾਂ ਉਹ ਅਵਸਥਾ ਬਿਰਹਾ ਦੀ ਪੈਦਾ ਨਹੀਂ ਹੋ ਸਕਦੀ, ਮਿਲਾਪ ਹੋ ਹੀ ਨਹੀਂ ਸਕਦਾ ਜੀ।
ਜਦ ਤੱਕ ਸਾਡੇ ਹਿਰਦੇ ਤੋਂ ਅੰਦਰੋਂ ਉਸ ਵਾਹਿਗੁਰੂ ਅਕਾਲ ਪੁਰਖ ਦੇ ਦਰਸ਼ਨਾਂ ਦੀ ਆਸ ਨਾ ਹੋਵੇ, ਤੇ ਮਹਾਰਾਜ ਕਹਿੰਦੇ ਜਿਨ੍ਹਾਂ ਨੂੰ ਫਿਰ ਆਸ ਹੈ ਉਹਨਾਂ ਨੂੰ ਘੜੀ ਘੜੀ ਪਲ ਪਲ ਜਿਹੜਾ ਹੈ ਉਹ ਬੜਾ ਔਖਾ ਲੰਘਦਾ ਹੈ। ਦੁਨੀਆ ਦਾ ਸਭ ਤੋਂ ਔਖਾ ਸਮਾਂ ਜਿਹੜਾ ਹੈ ਉਹ ਉਡੀਕ ਕਰਨਾ ਹੈ ਜੀ। ਜਿਹੜੇ ਉਸ ਮਾਲਕ ਦੇ ਅੱਖਾਂ ਦੀ ਉਡੀਕ ਵਿੱਚ ਰਹਿੰਦੇ ਨੇ, ਜਿਨ੍ਹਾਂ ਦੀਆਂ ਅੱਖਾਂ ਉਡੀਕਦੀਆਂ ਨੇ। ਬਾਬਾ ਫਰੀਦ ਜੀ, ਆਪਾਂ ਬਾਣੀ ਪੜ੍ਹਦੇ ਹਾਂ ਉਹਨਾਂ ਦੀ, ਉਹ ਕਹਿੰਦੇ ਕਾਗਾ ਕਰੰਗ ਢੰਢੋਲਿਆ ਸਗਲਾ ਖਾਇਆ ਮਾਸ, ਇਹ ਦੋਇ ਨੈਣਾ ਮਥ ਚੂਹੋ ਫਿਰ ਦੇਖਣ ਕੀ ਆਸ। ਆਖਰੀ ਸਮੇਂ ਤੱਕ, ਇਸ ਸਰੀਰ ਨੂੰ ਤਿਆਗਣ ਤੱਕ ਉਹਨਾਂ ਦੀਆਂ ਅੱਖਾਂ ਨੇ ਜਿਹੜੀਆਂ ਉਹਨਾਂ ਜਗਿਆਸੂਆਂ ਦੀਆਂ ਉਸ ਵਾਹਿਗੁਰੂ ਅਕਾਲ ਪੁਰਖ ਦੇ ਦਰਸ਼ਨਾਂ ਲਈ ਤੜਪਦੀਆਂ ਨੇ। ਤੇ ਸੱਚੇ ਪਾਤਸ਼ਾਹ ਉਹ ਜਗਿਆਸੂ ਦੀ ਹਾਲਤ ਨੂੰ ਪੰਚਮ ਪਾਤਸ਼ਾਹ ਬਿਆਨ ਕਰਦੇ ਨੇ। ਇੱਕ ਘੜੀ ਦਿਨਸ ਮੋਕੋ ਬਹੁਤ ਦਿਹਾਰੇ, ਦਿਨ ਦੀ ਇੱਕ ਘੜੀ ਤੈਨੂੰ ਉਡੀਕਦਿਆਂ ਤੇਰੀ ਯਾਦ ਵਿੱਚ ਬਤੀਤ ਕਰਦਿਆਂ ਹੋਇਆਂ ਇੰਜ ਲੱਗਦਾ ਹੈ ਕਿ ਕਈ ਦਿਨ ਨਿਕਲ ਗਏ। ਇੱਕ ਘੜੀ ਸਾਨੂੰ ਕਈ ਦਿਨਾਂ ਵਰਗੀ ਲੱਗਦੀ। ਮਨ ਨਾ ਰਹੈ ਕੈਸੇ ਮਿਲੋ ਪਿਆਰੇ, ਪਰ ਪ੍ਰਭੂ ਜੀ ਮੇਰਾ ਮਨ ਰਹਿ ਨਹੀਂ ਸਕਦਾ, ਮੇਰਾ ਮਨ ਤੇਰੇ ਦਰਸ਼ਨਾਂ ਦੀ ਉਡੀਕਦਾ ਹੈ। ਤੁਸੀਂ ਕਿਰਪਾ ਕਰੋ ਪਿਆਰੇ, ਅਸੀਂ ਤੈਨੂੰ ਕਿਵੇਂ ਮਿਲ ਸਕਦੇ ਹਾਂ? ਕਿਉਂਕਿ ਜਦ ਤੱਕ ਵਿਛੋੜੇ ਦਾ ਅਹਿਸਾਸ ਨਹੀਂ ਹੁੰਦਾ, ਮਿਲਾਪ ਦੀ ਗੱਲ ਹੋ ਹੀ ਨਹੀਂ ਸਕਦੀ। ਜੇ ਗੁਲਾਮ ਨੂੰ ਗੁਲਾਮੀ ਦਾ ਅਹਿਸਾਸ ਕਰਾ ਦਈਏ ਨਾ, ਤਾਂ ਉਹ ਆਜ਼ਾਦੀ ਮੰਗਦਾ ਹੈ। ਤੇ ਜਦੋਂ ਸਾਨੂੰ ਗੁਲਾਮੀ ਦਾ ਅਹਿਸਾਸ ਹੋ ਜਾਏ, ਜਦੋਂ ਸਾਨੂੰ ਵਿਛੋੜੇ ਦਾ ਅਹਿਸਾਸ ਹੋ ਜਾਏ, ਬੱਚਾ ਖੇਡ ਰਿਹਾ, ਖੇਡ ਵਿੱਚ ਮਸਤ ਹੈ, ਇੰਨਾ ਮਸਤ ਹੈ ਕਿ ਉਹਨੂੰ ਕੋਈ ਪਤਾ ਨਹੀਂ ਆਲੇ ਦੁਆਲੇ ਕੀ ਹੋ ਰਿਹਾ ਹੈ। ਤੇ ਕਿਸੇ ਨੇ ਉਹਦੇ ਕੰਨ ਵਿੱਚ ਕਿਹਾ ਕਿ ਤੇਰੀ ਮਾਂ ਬਾਜ਼ਾਰ ਚੱਲੀ, ਸਾਰਾ ਕੁਝ ਛੱਡ ਜਾਏਗਾ, ਕਿਉਂਕਿ ਉਹਦਾ ਹਿੱਸਾ ਹੈ ਉਹ ਮਾਂ ਦਾ ਆਪਣੀ ਦਾ। ਉਹਦੇ ਦਾ ਵਿਛੋੜੇ ਦਾ ਅਹਿਸਾਸ ਹੋਇਆ ਤੇ ਨਾਲ ਦੀ ਨਾਲ ਦੌੜ ਜਾਏਗਾ, ਛੱਡ ਕੇ ਸਾਰੀਆਂ ਖੇਡਾਂ ਉਸੇ ਵੇਲੇ ਤਿਆਗ ਦੇਗਾ। ਇਸੇ ਤਰ੍ਹਾਂ ਇਹ ਮਨ ਹੈ, ਮਨ ਦੁਨੀਆ ਦੀਆਂ ਖੇਡਾਂ ਵਿੱਚ ਲੱਗਿਆ ਹੋਇਆ ਹੈ। ਮਕਾਨ ਬਣਾ ਲਿਆ, ਨਵੀਂ ਕੋਠੀ ਪਾ ਲਈ, ਨਵੀਂ ਗੱਡੀ ਲੈ ਆਂਦੀ, ਨਵੇਂ ਕੱਪੜੇ ਲੈ ਆਂਦੇ, ਘੁੰਮ ਫਿਰ ਆਏ, ਪਰ ਇਹਨੂੰ ਆਪਣੇ ਅਧਰੇਵੇਂ ਦਾ, ਆਪਣੇ ਦੁੱਖ ਦਾ ਅਹਿਸਾਸ ਨਹੀਂ ਹੋਇਆ। ਇਹਨੂੰ ਪਤਾ ਹੀ ਨਹੀਂ ਕਿ ਮੈਂ ਦੁਖੀ ਕਿਉਂ ਹਾਂ। ਸਾਨੂੰ ਐ ਹੀ ਨਹੀਂ ਪਤਾ ਜੀ ਅਸੀਂ ਦੁਖੀ ਕਿਉਂ ਹਾਂ। ਕਹਿੰਦੇ ਨੇ ਸਾਡਾ ਚਿੱਤ ਨਹੀਂ ਲੱਗਦਾ। ਉਹ ਚਿੱਤ ਕਿਉਂ ਨਹੀਂ ਲੱਗਦਾ? ਕਿਉਂਕਿ ਸਾਨੂੰ ਅਜੇ ਅਹਿਸਾਸ ਹੀ ਨਹੀਂ ਹੋਇਆ ਕਿ ਅਸੀਂ ਵਿਛੜੇ ਕਿਹਦੇ ਨਾਲ ਹੋਏ ਹਾਂ। ਜਿਸ ਦਿਨ ਅਸੀਂ ਆਪਣੇ ਆਪ ਨੂੰ ਮਿਲੇ, ਆਪ ਸਵਾਰੇ ਮੈਂ ਮਿਲਾਂ, ਮੈਂ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋਏ ਰਹੇ, ਸਭ ਜਗ ਤੇਰਾ ਹੋਏ।
ਤੇ ਮਹਾਰਾਜ ਕਹਿੰਦੇ ਸਾਨੂੰ ਤੇਰੀ ਯਾਦ ਵਿੱਚ ਬਤੀਤ ਕੀਤਿਆਂ ਇੱਕ ਘੜੀ ਕਈ ਦਿਨਾਂ ਵਰਗੀ ਲੱਗਦੀ ਹੈ। ਮਨ ਧੀਰਜ ਨਹੀਂ ਰੱਖਦਾ ਪਿਆ, ਮਨ ਅੰਦਰ ਕਲਪਨਾ ਪੈਦਾ ਹੋ ਗਈ, ਵਿਛੋੜੇ ਦੀ ਤੜਪ ਪੈਦਾ ਹੋ ਗਈ। ਪ੍ਰਭੂ ਜੀ ਤੁਸੀਂ ਆਪ ਦੱਸੋ ਅਸੀਂ ਤੁਹਾਨੂੰ ਫਿਰ ਕਿਵੇਂ ਮਿਲੀਏ। ਇੱਕ ਪਲ ਦਿਨਸ ਮੋਕੋ ਕਬਹੂ ਨਾ ਬਿਹਾਵੈ, ਦਰਸ਼ਨ ਕੀ ਮਨ ਆਸ ਘਨੇਰੀ, ਕੋਈ ਐਸਾ ਸੰਤ ਮੋਕੋ ਪਿਰੈ ਮਿਲਾਵੈ। ਰਹਾਉ ਦੀ ਸਮਕਤੀ ਵਿੱਚ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਇੱਕ ਪਲ, ਅੱਖ ਪਲਕਣ ਦਾ ਸਮਾਂ, ਇਹ ਦਿਨ ਸਾਨੂੰ ਬਤੀਤ ਨਹੀਂ ਹੁੰਦਾ। ਸਾਨੂੰ ਇੰਝ ਲੱਗਦਾ ਕਿ ਇੱਕ ਪਲਕਣ ਦਾ ਸਮਾਂ ਜਿਹੜਾ ਹੈ ਨਾ, ਪੂਰਾ ਦਿਨ ਲੰਘ ਗਿਆ ਸਾਡਾ। ਤੇ ਐਨੀ ਤੜਪ ਹੈ ਤੇਰੇ ਦਰਸ਼ਨਾਂ ਦੀ, ਤੇਰੇ ਪਿਆਸ ਹੈ। ਤੇ ਮਹਾਰਾਜ ਕਹਿੰਦੇ ਸਾਡਾ ਦਿਨ ਕਿਵੇਂ ਲੰਘੇਗਾ, ਸਾਨੂੰ ਤੇ ਇੱਕ ਪਲ ਲੰਘਾਉਣਾ ਔਖਾ ਲੱਗਦਾ ਹੈ। ਦਰਸ਼ਨ ਕੀ ਮਨ ਆਸ ਘਨੇਰੀ, ਤੇਰੇ ਦਰਸ਼ਨਾਂ ਦੀ ਇਸ ਮਨ ਨੂੰ ਬੜੀ ਪਿਆਸ ਹੈ। ਜਿਸ ਤਰ੍ਹਾਂ ਪਪੀਹਾ ਆਲੇ ਦੁਆਲੇ ਮੀਂਹ ਪੈਂਦਾ ਹੈ, ਪਰ ਉਹ ਸੁਆਂਦੀ ਬੂੰਦ ਲਈ ਤੜਫਦਾ, ਪ੍ਰਿਉ ਪ੍ਰਿਉ ਕਰਦਾ ਹੈ। ਸਾਡਾ ਮਨ ਤੇਰੀ ਯਾਦ ਵਿੱਚ ਤੜਫ ਉੱਠਿਆ ਹੈ। ਸੱਚੇ ਪਾਤਸ਼ਾਹ ਜੀ ਤੁਸੀਂ ਕਿਰਪਾ ਕਰੋ, ਸਾਡੇ ਮਨ ਵਿੱਚ ਬੜੀ ਆਸ ਹੈ, ਆਸ ਹੈ। ਬਹੁਤ ਜਨਮ ਵਿਛਰੇ ਥੇ ਮਾਧਵ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਕਿਉਂਕਿ ਅਸੀਂ ਤੇਰੀ ਅੰਸ਼ ਹਾਂ, ਤੇਰੇ ਤੋਂ ਵਿਛੜੇ ਹੋਏ ਹਾਂ, ਕਦੇ ਅਸੀਂ ਅਹਿਸਾਸ ਨਹੀਂ ਕੀਤਾ ਇਸ ਗੱਲ ਨੂੰ। ਅਸੀਂ ਤੇ ਮਨ ਦੇ ਚੱਕਰ 'ਚ ਹੀ ਪਏ ਹੋਏ ਹਾਂ। ਤੇ ਜਦੋਂ ਗੁਰੂ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਕਿਉਂਕਿ ਇਹ ਉਹਦੀ ਕਿਰਪਾ ਤੋਂ ਬਿਨਾਂ, ਉਹਦੀ ਬਖਸ਼ਿਸ਼ ਤੋਂ ਬਿਨਾਂ ਨਹੀਂ ਹੁੰਦਾ। ਤੇ ਪਾਤਸ਼ਾਹ ਕਹਿੰਦੇ ਸਾਨੂੰ ਤੇਰੇ ਦਰਸ਼ਨਾਂ ਦੀ ਆਸ ਹੋ ਗਈ। ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ, ਦੇਹੁ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਉਦੋਂ ਸਮਝ ਆਈ। ਤੇ ਮਹਾਰਾਜ ਕੋਈ ਐਸਾ ਸੰਤ, ਕੋਈ ਐਸਾ ਗੁਰਮੁਖ ਪਿਆਰਾ, ਗੁਰੂ ਦਾ ਲਾਲ ਸਾਨੂੰ ਮਿਲਾਓ, ਕਿਰਪਾ ਕਰੋ ਸੰਗਤ ਮਿਲਾਓ ਸਾਨੂੰ, ਜਿਹੜਾ ਸਾਨੂੰ ਤੁਹਾਡੇ ਨਾਲ ਮਿਲਾ ਦੇਵੇ, ਜਿਹੜਾ ਤੇਰੀ ਗੱਲ ਕਰੇ ਸਾਡੇ ਨਾਲ, ਜਿਹੜਾ ਸਾਨੂੰ ਤੇਰੇ ਬਾਰੇ ਦੱਸੇ, ਜਿਹੜਾ ਸਾਨੂੰ ਤੇਰੇ ਰਾਹ ਪਾ ਦੇਵੇ, ਇਹ ਕਿਰਪਾ ਕਰੋ। ਰਹਾਉ। ਚਾਰ ਪਹਿਰ ਚੌ ਜੁਗੈ ਸਮਾਨੇ, ਰੈਣ ਭਈ ਤਬ ਅੰਤ ਨਾ ਜਾਣੇ। ਚਾਰ ਪਹਿਰ ਦਿਨ ਹੈ, ਚਾਰ ਪਹਿਰ ਰਾਤ ਹੈ। ਇਹ ਦਿਨ ਦੇ ਚਾਰ ਪਹਿਰ ਸਾਨੂੰ ਚਾਰ ਯੁੱਗਾਂ ਜਿੰਨੇ ਲੱਗਦੇ ਨੇ। ਇੱਕ ਯੁੱਗ 5000 ਸਾਲ ਦਾ ਹੁੰਦਾ। ਕਹਿੰਦੇ ਸਾਨੂੰ ਇੰਝ ਲੱਗਦਾ ਕਿ ਯੁੱਗ ਬੀਤ ਗਏ ਤੈਨੂੰ ਤੇਰੇ ਦਰਸ਼ਨ ਕੀਤੇ ਆ। ਤੇ ਜਦੋਂ ਰਾਤ ਪਈ ਉਹਦਾ ਤੇ ਫਿਰ ਕੋਈ ਅੰਤ ਨਾ ਜਾਣ ਸਕਿਆ ਕਿ ਸਾਡੇ ਦੁੱਖਾਂ ਦਾ ਪਹਾੜ ਟੁੱਟ ਪਿਆ। ਚਾਰੇ ਪਾਸੇ ਹਨੇਰਾ ਹੀ ਹਨੇਰਾ ਹੈ, ਅਗਿਆਨਤਾ ਹੀ ਅਗਿਆਨਤਾ ਹੈ। ਤੇਰੇ ਤੋਂ ਵਿਛੜਿਆ ਇਹ ਮਨ ਕੁਰਲਾ ਉੱਠਿਆ।
ਪੰਚ ਦੂਤ ਮਿਲ ਪਿਰੋ ਵਿਛੋੜੀ, ਭਰਮ ਭਰਮ ਰੋਵੈ ਹਾਥ ਪਛੋੜੀ। ਕਿਰਤ ਕਰਮ ਕੇ ਵਿਛੜੇ, ਕਰ ਕਿਰਪਾ ਮੇਲੋ ਰਾਮ। ਅਸੀਂ ਵਿਛੜੇ ਕਿਉਂ ਹਾਂ ਜੀ? ਆਪਣੇ ਕੀਤੇ ਹੋਏ ਕਰਮਾਂ ਕਰਕੇ ਹੀ ਵਿਛੜੇ ਹਾਂ ਜੀ। ਦੱਦਾ ਦੋਸ ਨ ਦੇਈ ਕਿਸੈ, ਦੋਸ ਕਰਮਾ ਆਪਣਿਆ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਣਾ। ਹੋਰਾਂ ਤੇ ਦੋਸ਼ ਨਾ ਰੱਖ। ਇਸ ਕਰਕੇ ਮਹਾਰਾਜ ਕਹਿੰਦੇ ਇਹ ਪੰਜ ਦੂਤ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਅਸੀਂ ਇਹਨਾਂ ਨੂੰ ਆਪਣਾ ਦੋਸਤ ਬਣਾ ਲਿਆ, ਅਸੀਂ ਤੇ ਇਹਨਾਂ ਦੇ ਪਿੱਛੇ ਤੁਰ ਪਏ ਤੇ ਸੱਚੇ ਪਾਤਸ਼ਾਹ ਜੀ ਉਹ ਸਾਡਾ ਵਿਛੋੜਾ ਤੁਹਾਡੇ ਨਾਲੋਂ ਹੋ ਗਿਆ। ਇਹਨਾਂ ਪੰਜਾਂ ਨੇ ਸਾਨੂੰ ਤੇਰੇ ਨਾਲੋਂ ਵਿਛੋੜ ਦਿੱਤਾ। ਭਰਮ ਭਰਮ ਰੋਵੈ, ਇਹ ਭਰਮਣ ਕਰਦਿਆਂ ਕਰਦਿਆਂ ਕਈ ਜਨਮ ਨਿਕਲ ਗਏ। ਤੇ ਮਹਾਰਾਜ ਕਹਿੰਦੇ ਤੇਰੇ ਵਿਛੋੜੇ ਵਿੱਚ ਹੁਣ ਸਮਾਂ ਨਿਕਲ ਗਿਆ, ਨਿਕਲਿਆ ਹੋਇਆ ਸਮਾਂ ਮੁੜ ਕੇ ਵਾਪਸ ਨਹੀਂ ਆਉਂਦਾ। ਤੇ ਜਾਣ ਲੱਗਿਆ ਇਸ ਸੰਸਾਰ ਤੋਂ ਫਿਰ ਜੀਵ ਜਿਹੜਾ ਹੈ ਮਹਾਰਾਜ ਕਹਿੰਦੇ ਪਛਤਾਵੇ ਨਾਲ ਜਾਂਦਾ ਹੈ। ਹੱਥ ਮਰੋੜਨੇ, ਪਛਤਾਵਾ ਕਰਨਾ ਕਿ ਸਾਰੀ ਜ਼ਿੰਦਗੀ ਪੂਰਾ ਸਮਾਂ ਮਿਲਿਆ ਸੀ, ਮਨੁੱਖਾ ਜਨਮ ਮਿਲਿਆ ਸੀ, ਮਾਨਸ ਜਨਮ ਦੁਰਲੰਭ ਹੈ, ਹੋਤ ਨਾ ਬਾਰੰਬਾਰ, ਇਹ ਬਾਰ-ਬਾਰ ਨਹੀਂ ਮਿਲਦਾ ਜੀ। ਫਲ ਜਿਵੇਂ ਪੱਕ ਕੇ ਜਦੋਂ ਡਿੱਗ ਪਿਆ ਮੁੜ ਕੇ ਟਾਹਣੀ ਨਾਲ ਨਹੀਂ ਲੱਗਦਾ। ਮਹਾਰਾਜ ਕਹਿੰਦੇ ਉਦੋਂ ਸਮਝ ਆਈ, ਕਈ ਵਾਰ ਸਾਨੂੰ ਬੜੇ ਅਖੀਰ 'ਚ ਜਾ ਕੇ ਸਮਝ ਆਉਂਦੀ ਇਹ ਗੱਲ ਦੀ, ਉਦੋਂ ਸਮਾਂ ਨਿਕਲ ਚੁੱਕਿਆ ਹੁੰਦਾ ਸਾਰਾ। ਤੇ ਪਾਤਸ਼ਾਹ ਕਹਿੰਦੇ ਹੁਣ ਹੱਥ ਪਛੋੜਦਾ ਹੈ, ਹੁਣ ਪਛਤਾਵੇ ਨਾਲ ਜਾਂਦਾ ਸੰਸਾਰ ਤੋਂ। ਜਨ ਨਾਨਕ ਹਰ ਦਰਸ ਦਿਖਾਇਆ, ਆਤਮ ਚੀਨ ਪਰਮ ਸੁਖ ਪਾਇਆ। ਤੇ ਸੱਚੇ ਪਾਤਸ਼ਾਹ ਨੇ ਅਖੀਰਲੀ ਬੰਦ ਵਿੱਚ ਫਿਰ ਸਾਨੂੰ ਇੱਕ ਤਰੀਕਾ ਦੱਸਿਆ ਕਿ ਅਸੀਂ ਕਿਵੇਂ ਪ੍ਰਾਪਤ ਕੀਤਾ। ਸਾਨੂੰ ਦੱਸ ਗਏ ਮਹਾਰਾਜ, ਆਤਮ ਚੀਨ ਪਰਮ ਪਦ ਪਾਇਆ, ਪਰਮ ਸੁਖ ਪਾਇਆ। ਆਤਮ ਚੀਨ, ਆਪਣੇ ਆਪ ਨੂੰ ਖੋਜਣਾ ਸੀ। ਸਾਡੀ ਸਾਰੀ ਉਮਰ ਦੂਜਿਆਂ ਨੂੰ ਖੋਜਦਿਆਂ ਲੰਘ ਗਈ, ਅਸੀਂ ਤੇ ਦੂਜਿਆਂ ਦੇ ਔਗਣ ਵੇਖਦੇ ਨਿਕਲ ਗਏ। ਆਪਣੇ ਆਪ ਨੂੰ ਜਾਣਨਾ ਸੀ ਜੀ, ਆਪਣੇ ਆਪ ਨੂੰ ਖੋਜਣਾ ਸੀ। ਆਪਣੇ ਦੁੱਖਾਂ ਦਾ ਕਾਰਨ ਅਸੀਂ ਆਪ ਹੀ ਹੁੰਨੇ ਹਾਂ, ਇਹ ਵਿਛੋੜੇ ਦਾ ਕਾਰਨ ਵੀ ਅਸੀਂ ਆਪ ਹੀ ਹਾਂ। ਤੇ ਜਿਨ੍ਹਾਂ ਨੇ ਫਿਰ ਇਸ ਨੂੰ ਖੋਜ ਲਿਆ, ਆਪਣੇ ਆਪ ਨੂੰ ਜਾਣਿਆ, ਆਪਣੇ ਆਪ ਨੂੰ ਪਛਾਣਿਆ, ਆਪ ਸਵਾਰੇ ਮੈਂ ਮਿਲਾਂ। ਅਸੀਂ ਪਹਿਲਾਂ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਮਿਲੇ ਜੀ। ਤੇ ਜਿਨ੍ਹਾਂ ਨੇ ਪਾਇਆ ਤੇ ਮਹਾਰਾਜ ਕਹਿੰਦੇ ਭਾਈ ਜਨ ਨਾਨਕ ਕੋ ਹਰ ਦਰਸ ਦਿਖਾਇਆ। ਤੇ ਫਿਰ ਜਿਹੜੇ ਜਨ ਬਣ ਗਏ, ਸੇਵਕ ਬਣ ਕੇ ਪੰਚਮ ਪਾਤਸ਼ਾਹ ਮਹਾਰਾਜ ਕਹਿੰਦੇ ਉਹਨਾਂ ਨੂੰ ਫਿਰ ਉਸ ਅਕਾਲ ਪੁਰਖ ਨੇ ਆਪ ਦਰਸ਼ਨ ਦਿੱਤੇ, ਜਿਨ੍ਹਾਂ ਨੇ ਆਪਣੇ ਆਪ ਨੂੰ ਖੋਜਿਆ, ਆਪਣੇ ਆਪ ਨੂੰ ਜਾਣਿਆ, ਆਪਣੇ ਆਪ ਨੂੰ ਸੰਭਾਲਿਆ। ਕਿਉਂਕਿ ਆਪਣੇ ਆਪ ਨੂੰ ਆਪ ਹੀ ਜਾਣ ਸਕਦੇ ਹਾਂ ਜੀ ਅਸੀਂ। ਇਸ ਕਰਕੇ ਤਰੀਕਾ ਹੀ ਉਹ ਦੱਸਿਆ ਕਿ ਦੂਜਿਆਂ ਨੂੰ ਖੋਜਣਾ ਛੱਡ, ਤੂੰ ਆਪਣੇ ਆਪ ਨੂੰ ਖੋਜਣਾ ਕਰ, ਆਪਣੀਆਂ ਗਲਤੀਆਂ ਨੂੰ ਵੇਖਣਾ ਕਰ, ਸੁਧਾਰਨਾ ਕਰ ਆਪ, ਤਾਂ ਤੂੰ ਉਸ ਮਾਲਕ ਦੇ ਦਰਸ਼ਨਾਂ ਦੇ ਕਾਬਿਲ ਹੋ ਸਕਦਾ ਹੈ। ਆਸਾ ਮਹੱਲਾ ਪੰਜਵਾਂ। ਹਰ ਸੇਵਾ ਮੈਂ ਪਰਮ ਨਿਧਾਨ, ਹਰ ਸੇਵਾ ਮੁਖ ਅੰਮ੍ਰਿਤ ਨਾਮ। ਹਰ ਮੇਰਾ ਸਾਥੀ ਸੰਗ ਸਖਾਈ, ਦੁੱਖ ਸੁਖ ਸਿਮਰੀ ਤੈ ਮੌਜੂਦ, ਜਮ ਬਪੁਰਾ ਮੋ ਕੋ ਕਹਾਂ ਡਰਾਈ। ਰਹਾਉ। ਅਗਲਾ ਸ਼ਬਦ ਸੱਚੇ ਪਾਤਸ਼ਾਹ ਫਿਰ ਜਗਿਆਸੂ ਦੀ ਅਗਲੀ ਅਵਸਥਾ ਅੱਗੇ ਬਿਆਨ ਕਰਦੇ ਨੇ ਕਿ ਜਦੋਂ ਸੋਝੀ ਹੋਈ, ਸੰਗਤ ਵਿੱਚ ਆਇਆ, ਗੁਰਮੁਖ ਪਿਆਰਿਆਂ ਨੂੰ ਮਿਲਿਆ, ਇਸ ਵਿਛੋੜੇ ਦਾ ਅਹਿਸਾਸ ਹੋਇਆ ਤੇ ਫਿਰ ਹਰੀ ਦੀ ਸੇਵਾ ਵਿੱਚ ਜੁੜ ਗਿਆ, ਸਿਮਰਨ ਵਿੱਚ ਜੁੜ ਗਿਆ। ਕਿਉਂਕਿ ਸਿਮਰਨ ਜਿਹੜਾ ਹੈ, ਯਾਦ ਜਿਹੜੀ ਹੈ, ਉੱਦਮ ਜਿਹੜਾ ਹੈ, ਉਹ ਸਾਨੂੰ ਉਸ ਮਾਲਕ ਵੱਲ ਨੂੰ ਲੈ ਕੇ ਜਾਂਦਾ ਹੈ। ਹਰ ਸੇਵਾ ਮੈਂ ਪਰਮ ਨਿਧਾਨ, ਸਿਮਰਨ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਬਾਣੀ ਵਿਚਾਰਦੇ ਹਾਂ, ਮਰ ਕਹਿੰਦੇ ਇਹਦੇ ਵਿੱਚੋਂ ਇੱਕ ਪਰਮ ਨਿਧਾਨ, ਬਹੁਤ ਵੱਡਾ ਖਜ਼ਾਨਾ ਮਿਲਿਆ। ਸੱਚੇ ਪਾਤਸ਼ਾਹ ਸਾਨੂੰ ਲਿਖ ਕੇ ਦੇ ਗਏ ਨੇ, ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਉ ਮੇਰਾ ਮਨ ਭਇਆ ਨਿਧਾਨਾ। ਪਰ ਬੜੇ ਅਫਸੋਸ ਦੀ ਗੱਲ ਹੈ, ਅਸੀਂ ਇਸ ਖਜ਼ਾਨੇ ਨੂੰ ਵੰਡ ਨਹੀਂ ਰਹੇ, ਅਸੀਂ ਇਸ ਖਜ਼ਾਨੇ ਨੂੰ ਪੜ੍ਹਨ ਦੀ ਕੋਸ਼ਿਸ਼ ਨਹੀਂ ਕੀਤੀ, ਅਸੀਂ ਵਿਚਾਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਅਸੀਂ ਤੇ ਪੜ੍ਹ ਪੜ੍ਹ ਗੱਡੇ ਲੱਦੀਐ ਤੇ ਪੜ੍ਹ ਪੜ੍ਹ ਪੜੀਐ ਸਾਥ, ਪੜ੍ਹੀਐ ਜੇਤੇ ਬਰਸ ਬਰਸ, ਪੜ੍ਹੀਐ ਜੇਤੇ ਮਾਸ। ਅਸੀਂ ਤੇ ਬਸ ਹਉਮੈ ਹੰਕਾਰ ਵਿੱਚ ਹੀ ਨਿਕਲ ਗਿਆ, ਜੇਤਾ ਪੜ੍ਹਿਆ ਤੇਤਾ ਕੜਿਆ ਹੋ ਗਿਆ ਸਾਡਾ। ਤੇ ਇਹਨੂੰ ਵਿਚਾਰਨਾ ਸੀ, ਪਰ ਪਾਤਸ਼ਾਹ ਕਹਿੰਦੇ ਨਹੀਂ ਭਾਈ, ਬਾਣੀ ਵਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ। ਕੋਈ ਵਿਰਲੇ ਵਿਰਲੇ ਗੁਰਮੁਖ ਨੇ ਜਿਹੜੇ ਬਾਣੀ ਦੀ ਵਿਚਾਰ ਕਰਦੇ ਨੇ। ਤੇ ਪਾਤਸ਼ਾਹ ਕਹਿੰਦੇ ਇਹਦੇ ਵਿੱਚੋਂ ਖਜ਼ਾਨਾ ਲੱਭ ਲੈਂਦੇ ਨੇ। ਹਰ ਸੇਵਾ ਮੈਂ ਅੰਮ੍ਰਿਤ ਨਾਮ, ਹਰੀ ਦੀ ਸੇਵਾ ਵਿੱਚ ਇਹ ਨਾਮ ਰੂਪੀ ਅੰਮ੍ਰਿਤ ਪ੍ਰਾਪਤ ਹੁੰਦਾ ਹੈ। ਹਰ ਮੇਰਾ ਸਾਥੀ ਸੰਗ ਸਖਾਈ, ਸਿਮਰਨ ਕਰਦਿਆਂ ਇਹ ਗੱਲ ਸਮਝ ਆ ਗਈ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤੇ ਸਦਾ ਸੰਭਾਲੇ। ਉਹ ਮੇਰਾ ਸੰਗੀ ਹੈ, ਮੇਰਾ ਸਾਥੀ ਹੈ, ਮੇਰਾ ਸਖਾ ਹੈ, ਅਖੀਰ ਤੱਕ ਸਾਥ ਦੇਣ ਵਾਲਾ ਹੈ। ਦੁੱਖ ਸੁੱਖ ਸਿਮਰੀ ਤੈ ਮੌਜੂਦ, ਕਹਿੰਦੇ ਮੈਂ ਦੁੱਖ ਵਿੱਚ ਸੁੱਖ ਵਿੱਚ ਜਦੋਂ ਵੀ ਉਹਨੂੰ ਸਿਮਰਦਾ ਉਹ ਤੇ ਹਾਜ਼ਰ ਨਾਜ਼ਰ ਹੈ ਜੀ। ਸਦਾ ਅੰਗ ਸੰਗੇ ਅਭੰਗੰ ਭਬੂਤੇ, ਉਹ ਤੇ ਹਮੇਸ਼ਾ ਹੀ ਅੰਗ ਸੰਗ ਹੈ। ਜਮ ਬਪੁਰਾ ਮੋ ਕੋ ਕਹਾਂ ਡਰਾਈ, ਉਹਦਾ ਸਿਮਰਨ ਕਰਦਿਆਂ ਹੋਇਆਂ ਉਹ ਤੇ ਮੇਰੇ ਹਾਜ਼ਰ ਨਾਜ਼ਰ ਹੈ, ਹਮੇਸ਼ਾ ਮੇਰੇ ਨਾਲ ਹੈ। ਇਹ ਜਮ, ਇਹ ਕਾਮ, ਕ੍ਰੋਧ, ਲੋਭ, ਓੰਕਾਰ ਵਿਚਾਰੇ ਮੇਰਾ ਕੁਝ ਨਹੀਂ ਕਰ ਸਕਦੇ, ਕਿਉਂਕਿ ਦੀਵਾ ਬਲੇ ਹਨੇਰਾ ਜਾਏ। ਜਿੱਥੇ ਦੀਵਾ ਬਲਦਾ ਹੋਵੇ ਉੱਥੇ ਹਨੇਰਾ ਨਹੀਂ ਆਉਂਦਾ। ਜਿੱਥੇ ਸਿਮਰਨ ਹੋਵੇ, ਜਿੱਥੇ ਉਸ ਵਾਹਿਗੁਰੂ ਅਕਾਲ ਪੁਰਖ ਦੀ ਲਿਵ ਲੱਗੀ ਹੋਵੇ, ਇਹ ਜਮ ਉੱਥੇ ਕਿੱਥੋਂ ਆ ਸਕਦੇ ਨੇ ਫਿਰ। ਰਹਾਉ। ਹਰ ਮੇਰੀ ਓਟ ਮੈਂ ਹਰ ਕਾ ਤਾਣ, ਹਰ ਮੇਰਾ ਸਖਾ ਮਨ ਮਾਹੇ ਦੀਬਾਣ।
ਹੁਣ ਮੇਰੀ ਓਟ ਹਰੀ ਹੈ, ਉਹ ਹੀ ਮੇਰਾ ਤਾਣ ਹੈ, ਉਹ ਹੀ ਮੇਰਾ ਜ਼ੋਰ ਹੈ। ਪਹਿਲਾਂ ਅਸੀਂ ਦੂਸਰਿਆਂ ਤੋਂ ਆਸ ਰੱਖਦੇ ਸੀ, ਦੂਸਰਿਆਂ ਦੀ ਓਟ ਲੈਂਦੇ ਸੀ। ਸਮਝ ਆਈ, ਮਨਮੁਖ ਹੋਏ ਬੰਦੇ ਕਾ ਬੰਦਾ। ਅਸੀਂ ਓਟ ਲੈਂਦੇ ਸਾਂ ਕਿ ਮੇਰੇ ਨਾਲ ਇੰਨੇ ਬੰਦੇ ਨੇ, ਮੇਰੇ ਨਾਲ ਇੰਨੇ ਨੇ, ਸਾਡਾ ਐਡਾ ਟੱਬਰ ਹੈ, ਮੇਰੇ ਇੰਨੇ ਭਰਾ ਨੇ, ਮੇਰੇ ਇੰਨੇ ਆ ਨੇ। ਕਹਿੰਦੇ ਸਭ ਕੁਝ ਤਿਆਗ ਦਿੱਤਾ। ਹੁਣ ਹਰੀ ਦੀ ਓਟ ਹੈ, ਹਰੀ ਦਾ ਆਸਰਾ ਹੈ, ਉਹਦਾ ਹੀ ਤਾਣ ਹੈ। ਹਰ ਮੇਰਾ ਸਖਾ ਮਨ ਮਾਹਿ ਦੀਵਾਨ। ਉਹ ਮੇਰਾ ਸਖਾ ਹੈ, ਮੇਰਾ ਮਿੱਤਰ ਹੈ। ਜਾਂ ਕਾ ਮੀਤ ਸਾਜਨ ਹੈ ਸਮੀਆਂ, ਤਿਸ ਜਨ ਕੋ ਕਾ ਕੀ ਕਮੀਆਂ। ਤੇ ਮਹਾਰਾਜ ਕਹਿੰਦੇ ਹੁਣ ਸਾਡਾ ਸਹਾਇਤਾ ਕਰਨ ਵਾਲਾ ਹੈ। ਹਰ ਮੇਰੀ ਪੂੰਜੀ ਹਰ ਵੇਸਾਹਾ, ਗੁਰਮੁਖ ਧਨ ਖੱਟੀ ਹਰ ਮੇਰਾ ਸ਼ਾਹ। ਹਰੀ ਦਾ ਨਾਮ, ਹਰੀ ਦੇ ਗੁਣ, ਇਹ ਮੇਰੀ ਪੂੰਜੀ ਹੈ, ਮੇਰਾ ਪੂਰਨ ਭਰੋਸਾ ਹੈ, ਯਕੀਨ ਹੈ ਉਹਦੇ ਉੱਤੇ। ਗੁਰਮੁਖ ਮਨ ਖੱਟੀ ਹਰ ਮੇਰਾ ਸ਼ਾਹ। ਇਹ ਮਨ ਹੁਣ ਗੁਰਮੁਖ ਹੋ ਗਿਆ, ਗੁਰੂ ਦੇ ਦੱਸੇ ਮਾਰਗ ਦੇ ਅਨੁਸਾਰ ਚੱਲਦਾ ਹੈ ਤੇ ਮੇਰਾ ਸ਼ਾਹੂਕਾਰ ਅਕਾਲ ਪੁਰਖ ਆਪ ਹੋ ਗਿਆ, ਦਾਤਾਂ ਦੇਣ ਵਾਲਾ ਹੋ ਗਿਆ। ਗੁਰ ਕਿਰਪਾ ਤੇ ਇਹ ਮਤ ਆਵੈ, ਜਨ ਨਾਨਕ ਹਰ ਕੈ ਅੰਗ ਸਮਾਵੈ। ਤੇ ਪਾਤਸ਼ਾਹ ਕਹਿੰਦੇ ਇਹ ਮੱਤ ਗੁਰੂ ਦੀ ਕਿਰਪਾ ਨਾਲ ਹੀ ਆਉਂਦੀ ਹੈ। ਗੁਰੂ ਕਿਰਪਾ ਕਰੇ ਤਾਂ ਇਹ ਮੱਤ ਆਉਂਦੀ ਹੈ, ਨਹੀਂ ਤੇ ਅਸੀਂ ਆਪਣੇ ਹੰਕਾਰ ਵਿੱਚ ਹੀ ਸਾਰੀ ਜ਼ਿੰਦਗੀ ਗੁਜ਼ਾਰ ਦਿੰਦੇ ਹਾਂ। ਪਾਤਸ਼ਾਹ ਕਹਿੰਦੇ ਨੇ ਗੱਲ ਬਾਣੀ 'ਚ, ਗੁਰ ਕੀ ਮੱਤ ਤੂੰ ਲੈ ਇਆਣੇ, ਭਗਤ ਬਿਨਾਂ ਬਹੁ ਡੂਬੇ ਸਿਆਣੇ। ਆਪਣੀਆਂ ਸਿਆਣਪਾਂ, ਆਪਣੀਆਂ ਚਤੁਰਾਈਆਂ ਕੰਮ ਨਹੀਂ ਕਰਦੀਆਂ। ਹਾਂ, ਗੁਰੂ ਕਿਰਪਾ ਕਰਦਾ ਹੈ, ਜਦੋਂ ਬਖਸ਼ਿਸ਼ ਕਰਦਾ ਤਾਂ ਇਹ ਮੱਤ ਆਉਂਦੀ ਹੈ। ਉਹ ਆਪ ਕਿਰਪਾ ਕਰਦੇ ਨੇ, ਬਖਸ਼ਿਸ਼ ਕਰਦੇ ਨੇ। ਜਨ ਨਾਨਕ ਹਰ ਕੈ ਅੰਕ ਸਮਾਵੈ। ਤੇ ਮਹਾਰਾਜ ਕਹਿੰਦੇ ਜਿਹੜੇ ਤੇਰੇ ਜਨ ਨੇ, ਜਿਹੜੇ ਤੇਰੇ ਸੇਵਕ ਨੇ, ਉਹ ਤੇਰੇ ਵਿੱਚ ਸਮਾ ਜਾਂਦੇ ਨੇ, ਤੇਰੇ ਵਰਗੇ ਹੀ ਹੋ ਜਾਂਦੇ ਨੇ। ਕਹਿਣੇ ਵਾਲੇ ਤੇਰੇ ਰਹੇ ਸਮਾਏ। ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨ ਹੂੰ। ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖਾਂ ਤਤ ਤੂੰ। ਉਹ ਤੇਰੇ ਵਰਗੇ ਹੋ ਗਏ। ਜਿਨ੍ਹਾਂ ਦੇ ਉੱਤੇ ਤੂੰ ਕਿਰਪਾ ਕੀਤੀ, ਜਿਨ੍ਹਾਂ ਉੱਤੇ ਤੂੰ ਬਖਸ਼ਿਸ਼ ਕੀਤੀ, ਜਿਨ੍ਹਾਂ ਨੂੰ ਤੂੰ ਮੱਤ ਦਿੱਤੀ, ਜਿਨ੍ਹਾਂ ਨੇ ਗੁਰੂ ਦੀ ਮੱਤ ਲਈ, ਤੇ ਪਾਤਸ਼ਾਹ ਕਹਿੰਦੇ ਫਿਰ ਉਹ ਉਹਦੇ ਵਰਗੇ ਹੀ ਹੋ ਗਏ। ਹਰ ਕੇ ਸੇਵਕ, ਹਰ ਕਾ ਸੇਵਕ ਸੋ ਹਰ ਜਿਹਾ। ਉਹ ਹਰੀ ਵਰਗੇ ਹੋ ਗਏ। ਉਹ ਦਿਆਲੂ, ਕਿਰਪਾਲੂ, ਮਿੱਠ ਬੋਲੜੇ, ਨਿਰਭਉ, ਨਿਰਵੈਰ, ਔਗੁਣ ਨਾ ਚਿਤਾਰਨ ਵਾਲੇ ਹੋ ਗਏ। ਤੇ ਆਓ ਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੀਓ, ਅਸੀਂ ਤੁਹਾਡੇ ਦਰ ਤੇ ਆਏ ਹਾਂ, ਅਸੀਂ ਬੇਸਮਝ ਹਾਂ, ਸਾਡੇ ਮਨ ਵਿੱਚ ਆਸ ਹੈ ਤੇਰੇ ਦਰਸ਼ਨਾਂ ਦੀ, ਤੇਰੀ ਪਿਆਸ, ਤੁਸੀਂ ਕਿਰਪਾ ਕਰੋ, ਬਖਸ਼ਿਸ਼ ਕਰੋ, ਇਹ ਸਾਨੂੰ ਮੱਤ ਦੇ ਦਿਓ, ਸਾਨੂੰ ਮੱਤ ਆ ਜਾਏ, ਅਸੀਂ ਤੈਨੂੰ ਸਿਮਰ ਸਕੀਏ, ਤੈਨੂੰ ਯਾਦ ਕਰ ਸਕੀਏ। ਸਮਾਂ ਜਿਹੜਾ ਹੈ ਉਹ ਸੰਪੂਰਨ ਹੁੰਦਾ ਹੈ। ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।